ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਉਸ ਅਖਾਣ ਦੀ, ਉਸ ਕਹਾਵਤ ਦੀ ਜੋ ਅਕਸਰ ਹੀ ਅਸੀਂ ਪੰਜਾਬੀ ਲੋਕ ਬੋਲਦੇ ਰਹਿੰਦੇ ਹਾਂ ਕਿ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹ ਹੱਜ ਅਰਬੀ ਭਾਸ਼ਾ ਦਾ ਸ਼ਬਦ ਹੈ। ਮੁਸਲਮਾਨ ਧਰਮ ਦੇ ਵਿੱਚ ਮੱਕੇ ਦੀ ਯਾਤਰਾ ਕਰਨ ਵਾਲੇ ਮੁਸਲਮਾਨ ਜਦੋਂ ਯਾਤਰਾ ਕਰਦੇ ਹਨ ਤਾਂ ਉਸ ਯਾਤਰਾ ਨੂੰ ਹੱਜ ਆਖਿਆ ਜਾਂਦਾ ਹੈ। ਅਤੇ ਇਹ ਮੁਸਲਮਾਨੀ ਜੋ ਕੈਲੰਡਰ ਹੁੰਦਾ ਹੈ, ਉਸ ਦੇ ਹਿਜਰੀ ਸਾਲ ਦੇ ਬਾਰ੍ਹਵੇਂ ਮਹੀਨੇ ਦੇ ਵਿੱਚ ਇਹ ਯਾਤਰਾ ਕੀਤੀ ਜਾਂਦੀ ਹੈ। ਇਹ ਅਖਾਣ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਬੰਦਾ ਸਾਰੀ ਉਮਰ ਪਾਪ ਗੁਨਾਹ ਕਰਦਾ ਰਿਹਾ ਹੋਵੇ ਅਤੇ ਲਾਸਟ 'ਤੇ ਆ ਕੇ ਕੋਈ ਧਰਮ ਦਾ, ਕੋਈ ਪੁੰਨ ਦਾ ਕਰਮ ਕਰਨ ਲੱਗ ਜਾਵੇ, ਤਾਂ ਲੋਕ ਅਕਸਰ ਹੀ ਉਹਨਾਂ ਲੋਕਾਂ ਵਾਸਤੇ ਇਹ ਅਖਾਣ ਵਰਤਦੇ ਹਨ ਕਿ ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।